ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿੰਨੀ ਕੀ ਤਲਖੀ ਚੱਲਦੀ ਆ ਰਹੀ ਹੈ ਸੰਨ 47 ਤੋਂ ਬਾਅਦ ਅਜੇ ਤੱਕ, ਉਹ ਮਾਹੌਲ ਅੱਜ ਤੱਕ ਕਦੀ ਸ਼ਾਂਤ ਨਹੀਂ ਹੋਇਆ। ਗੋਲੀਆਂ ਉਧਰੋਂ ਵੀ ਚੱਲਦੀਆਂ ਨੇ, ਗੋਲੀਆਂ ਇੱਧਰੋਂ ਵੀ ਚੱਲਦੀਆਂ ਨੇ, ਪਰ ਲਾਸ਼ਾਂ ਆਪਣਿਆਂ ਦੀਆਂ ਹੀ ਡਿੱਗਦੀਆਂ ਨੇ। ਜਵਾਨ ਆਪਣੇ ਹੀ ਸ਼ਹੀਦ ਹੁੰਦੇ ਨੇ। ਕਿਸੇ ਨਾ ਕਿਸੇ ਮਾਂ ਦਾ ਪੁੱਤ ਜ਼ਰੂਰ ਮਰਦਾ ਹੈ ਉਸ ਗੋਲੀ ਨਾਲ, ਫਿਰ ਚਾਹੇ ਉਹ ਗੋਲੀ ਪਾਕਿਸਤਾਨ ਵੱਲੋਂ ਚਲਾਈ ਗਈ ਹੋਵੇ ਜਾਂ ਉਹ ਗੋਲੀ ਭਾਰਤ ਵੱਲੋਂ ਚੱਲਦੀ ਹੋਵੇ। ਅਸੀਂ ਆਖਿਰ ਕਿੱਦਾਂ ਇਹ ਭੁੱਲ ਜਾਂਦੇ ਹਾਂ ਕਿ ਸੰਨ 47 ਤੋਂ ਪਹਿਲਾਂ ਇਹ ਮੁਲਕ ਇੱਕ ਹੀ ਸੀ ਤੇ ਅੱਜ ਅਜਿਹੀਆਂ ਸਰਹੱਦ ਦੀਆਂ ਲਕੀਰਾਂ ਨੇ ਕਿਹੜੇ ਪਾੜ ਪਾ ਦਿੱਤੇ ਨੇ ਕਿ ਅਸੀਂ ਇੱਕ ਦੂਜੇ ਦੇ ਜਾਨੀ ਦੁਸ਼ਮਣ ਬਣ ਬੈਠੇ ਹਾਂ। ਕੁਝ ਦਹਿਸ਼ਤਗਰਦੀਆਂ ਦੇ ਕਰਕੇ ਅਸੀਂ ਸਾਰੀ ਦੀ ਸਾਰੀ ਆਵਾਮ ਨੂੰ ਦੋਸ਼ ਨਹੀਂ ਦੇ ਸਕਦੇ। ਇੱਕ ਦੀ ਗਲਤੀ ਪਿੱਛੇ ਅਸੀਂ ਸਾਰੇ ਕਸ਼ਮੀਰੀਆਂ ਨੂੰ ਗੁਨੇਗਾਰ ਨਹੀਂ ਕਹਿ ਸਕਦੇ। ਤੇ ਕੁਝ ਆਪਣੀਆਂ ਭਾਵਨਾਵਾਂ ਆਪਣੇ ਹੀ ਅੰਦਾਜ਼ ਦੇ ਵਿੱਚ ਇੱਕ ਵੀਰ ਬਿਆਨ ਕਰ ਰਿਹਾ ਹੈ। ਤੁਸੀਂ ਵੇਖ ਲਵੋ ਨਨਕਾਣਾ ਮੰਗ ਕੇ ਉਹਨਾਂ ਨੂੰ ਕਸ਼ਮੀਰ ਦੇ ਦਿਓ।
ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ। ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ। ਹੋ ਕਿੰਜ ਪੁੱਤਰਾਂ ਨੂੰ ਮਰਦੇ ਵੇਖਾਂ, ਕਿਵੇਂ ਲਿਆਵਾਂ ਧੀਰ ਦੇ ਦਿਓ। ਹੋ ਤੁਸੀਂ ਵੇਖ ਲਵੋ ਨਨਕਾਣਾ ਮੰਗ ਕੇ ਉਹਨਾਂ ਨੂੰ ਕਸ਼ਮੀਰ ਦੇ ਦਿਓ। ਵੇਖ ਲਵੋ ਨਨਕਾਣਾ ਮੰਗ ਕੇ ਉਹਨਾਂ ਨੂੰ ਕਸ਼ਮੀਰ ਦੇ ਦਿਓ। ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ। ਹੋ ਪੁੱਤ ਜਦ ਜਿਉਂਦਾ ਮਰ ਜਾਂਦਾ ਹੈ, ਘਰ ਨੂੰ ਸੁੰਨਾ ਕਰ ਜਾਂਦਾ ਹੈ। ਹੈ ਤਰਸ ਹੈ ਆਉਂਦਾ ਤਾਂ ਵੀ ਕੋਈ ਨਾ, ਇਸ ਗੋਲੀ ਦੀ ਮਾਂ ਵੀ ਕੋਈ ਨਾ। ਹੈ ਰੋਂਦੇ ਵਿਲਕਦੇ ਬੱਚਿਆਂ ਤਾਈਂ ਸਾਬਤ ਕਰ ਸਰੀਰ ਦੇ ਦਿਓ। ਹੋ ਤੁਸੀਂ ਵੇਖ ਲਵੋ ਨਨਕਾਣਾ ਮੰਗ ਕੇ ਉਹਨਾਂ ਨੂੰ ਕਸ਼ਮੀਰ ਦੇ ਦਿਓ। ਹੈ ਵੇਖ ਲਵੋ ਨਨਕਾਣਾ ਮੰਗ ਕੇ ਉਹਨਾਂ ਨੂੰ ਕਸ਼ਮੀਰ ਦੇ ਦਿਓ। ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ। ਹੋ ਸਰਹੱਦਾਂ ਤੇ ਜ਼ੋਰ ਬੜਾ ਹੈ, ਵੋਟਾਂ ਦਾ ਵੀ ਸ਼ੋਰ ਬੜਾ ਹੈ। ਇੱਕ ਦਿਨ ਸਿੱਧੂਆ ਹੋਣ ਨਿਬੇੜੇ, ਪਰਖੇ ਜਾਣਗੇ ਲੀਡਰ ਜਿਹੜੇ। ਹੁਣ ਦੋ ਦਿਨ ਦੇ ਲਈ ਵਿੱਚ ਜੰਗ ਦੇ, ਦਿੱਲੀਓਂ ਪਰ ਵਜ਼ੀਰ ਦੇ ਦਿਓ। ਉਹ ਤੁਸੀਂ ਵੇਖ ਲਵੋ ਨਨਕਾਣਾ ਮੰਗ ਕੇ ਉਹਨਾਂ ਨੂੰ ਕਸ਼ਮੀਰ ਦੇ ਦਿਓ। ਤੁਸੀਂ ਵੇਖ ਲਵੋ ਨਨਕਾਣਾ ਮੰਗ ਕੇ ਉਹਨਾਂ ਨੂੰ ਕਸ਼ਮੀਰ ਦੇ ਦਿਓ। ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ। ਜੰਗ ਸਦਾ ਲਈ ਮੁੱਕ ਜਾਵੇਗੀ, ਇਹ ਨਿੱਤ ਦਾ ਰੌਲਾ ਮੁੱਕ ਜਾਵੇਗਾ। ਮੈਂ ਪੁੱਤਾਂ ਦੀ ਮਾਂ ਵੇ ਲੋਕੋ, ਇਹ ਕਹਿਰ ਕਮਾਇਓ ਨਾ ਵੇ ਲੋਕੋ।
ਗੁਰਪਿਆਰਿਓ, ਜੋ ਗੱਲਾਂ ਵੀਰ ਨੇ ਕਹੀਆਂ, ਪਤਾ ਹੈ ਨਾਮੁਮਕਿਨ ਨੇ, ਪਰ ਹਾਂ ਹਰ ਕਿਸੇ ਦੀ ਉਮੀਦ ਇਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਜੋ ਪਾਕਿਸਤਾਨ ਤੇ ਭਾਰਤ ਦੀ ਭਾਈਚਾਰਕ ਸਾਂਝ ਹੋਣੀ ਚਾਹੀਦੀ ਸੀ, ਜੋ ਨਹੀਂ ਹੈ ਅੱਜ ਦੇ ਸਮੇਂ ਦੇ ਵਿੱਚ, ਉਹ ਬਰਕਰਾਰ ਹੋਵੇ। ਦੋਨਾਂ ਦੇਸ਼ਾਂ ਦੇ ਵਿੱਚ ਅਮਨੋ ਸ਼ਾਂਤੀ ਵਧੇ, ਪਿਆਰ ਵਧੇ ਤੇ ਭਾਰਤ ਤੋਂ ਪਾਕਿਸਤਾਨ, ਪਾਕਿਸਤਾਨ ਤੋਂ ਭਾਰਤ ਆਉਣ ਵਾਲੀ ਆਵਾਮ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਝਿਜਕ ਤੋਂ ਆਵੇ ਜਾਵੇ ਤੇ ਜੋ ਵੀ ਸਾਡੇ ਇਤਿਹਾਸਿਕ ਸਥਾਨ ਪਾਕਿਸਤਾਨ ਦੇ ਵਿੱਚ ਹੈ ਨੇ ਜਾਂ ਭਾਰਤ ਦੇ ਵਿੱਚ ਹੈ ਨੇ, ਉਹਨਾਂ ਦੇ ਦਰਸ਼ਨ ਦੀਦਾਰਾਂ ਦੇ ਦੋਨੋਂ ਮੁਲਕਾਂ ਦੀ ਆਵਾਮ ਨੂੰ ਪੂਰੀ ਖੁੱਲ੍ਹ ਹੋਣੀ ਚਾਹੀਦੀ ਹੈ ਕਿ ਬਿਨਾਂ ਕਿਸੇ ਰੋਕ ਟੋਕ ਤੋਂ ਉਹ ਇਹਨਾਂ ਦੇ ਦਰਸ਼ਨ ਦੀਦਾਰੇ ਕਰ ਸਕਣ। ਤੇ ਬਾਕੀ ਰਿਹਾ ਗੱਲ ਦੇਸ਼ ਦੀ ਸਿਕਿਉਰਿਟੀ ਦਾ, ਦੇਸ਼ ਦੀ ਸਾਂਭ ਸੰਭਾਲ ਦਾ, ਤਾਂ ਉਸ ਵਾਸਤੇ ਸਾਡੀ ਪੁਲਿਸ ਪ੍ਰਸ਼ਾਸਨ, ਸੁਰੱਖਿਆ ਬਲ ਅਤੇ ਸਾਡੀਆਂ ਸਿਵਲ ਸਰਵਿਸਿਜ਼ ਫੌਜਾਂ ਹੈ ਨੇ। ਤੇ ਜੇਕਰ ਸਾਡੇ ਰਾਜਨੀਤੀ ਦੇ ਵਿੱਚ ਕਾਣ ਨਾ ਹੋਵੇ, ਸਾਡੇ ਆਪਣੇ ਹੀ ਧੋਖੇਬਾਜ਼ ਨਾ ਹੋਣ, ਤਾਂ ਕਦੇ ਵੀ ਅਜਿਹਾ ਕੁਝ ਵਾਪਰ ਹੀ ਨਹੀਂ ਸਕਦਾ ਜਿਸ ਨੂੰ ਅਸੀਂ ਦਹਿਸ਼ਤਗਰਦੀ ਕਹਿ ਸਕੀਏ, ਕਿਉਂਕਿ ਦਹਿਸ਼ਤਗਰਦੀ ਫੈਲਾਉਣ ਵਾਲੇ ਕੋਈ ਬਾਹਰ ਦੇ ਨਹੀਂ, ਜ਼ਿਆਦਾ ਮਸੰਦ ਸਾਡੇ ਆਪਣੇ ਮੁਲਕ ਦੇ ਵਿੱਚ ਹੀ ਨੇ, ਜੋ ਸਿਆਸਤ ਦੀਆਂ ਘਟੀਆ ਰੋਟੀਆਂ ਸੇਕਣ ਦੇ ਪਿੱਛੇ ਆਪ ਲਾਸ਼ਾਂ ਡੇਗਦੇ ਨੇ ਤੇ ਫਿਰ ਉਹਨਾਂ ਲਾਸ਼ਾਂ ਤੇ ਸਿਆਸਤ ਕਰਦੇ ਨੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।